BabrikChowk ਨੇੜੇ ਦਿਨ ਦਿਹਾੜੇ ਹੋਈ ਇੱਕ Chain Snatching ਘਟਨਾ ਨੇ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ। ਦਫ਼ਤਰ ਵੱਲ ਜਾਂਦੇ ਵਿਨੈ ਮਲਹੋਤਰਾ ਨੂੰ ਸਕੂਟਰ ਤੇ ਚੜਿਆ ਚੇਨ ਖੋਹ ਲਿਆ ਗਿਆ। ਜਦੋਂ ਉਹਨਾਂ ਨੇ ਰੋਸ ਨਾਲ ਪ੍ਰਤੀਰੋਧ ਕੀਤਾ ਤਾਂ ਉਹ ਡਿੱਗ ਪਏ ਅਤੇ ਥੋੜ੍ਹੀਆਂ ਸੱਟਾਂ ਵੀ ਲੱਗੀਆਂ। ਪਰ ਸਵਾਲ ਇਹ ਹੈ, ਇਲਾਕੇ ਵਿੱਚ ਸੀਸੀਟੀਵੀ ਮੌਜੂਦ ਹੋਣ ਦੇ ਬਾਵਜੂਦ ਅਕਸਰ ਲੁਟੇਰੇ ਕਾਬੂ ਵਿੱਚ ਕਿਉਂ ਨਹੀਂ ਆ ਰਹੇ? ਲੋਕ ਆਖ ਰਹੇ ਹਨ ਕਿ ਕੈਮਰੇ ਹਨ, ਪਰ ਨਤੀਜਾ ਕਮਜ਼ੋਰ। ਪੁਲਿਸ ਨੇ ਕਿਹਾ ਕਿ ਫੁਟੇਜ ਖੰਗਾਲੀ ਜਾ ਰਹੀ ਹੈ ਅਤੇ ਕਾਰਵਾਈ ਜਲਦੀ ਹੋਏਗੀ, ਪਰ ਨਾਗਰਿਕਾਂ ਦੀ ਨਿਰਾਸ਼ਾ ਵੱਧ ਰਹੀ ਹੈ। ਸ਼ਹਿਰ ਵਿੱਚ ਲੁੱਟ-ਖੋਹ ਦੀਆਂ ਘਟਨਾਵਾਂ ਦੀ ਵਾਰ-ਵਾਰ ਰਿਪੋਰਟ ਹੋ ਰਹੀ ਹੈ ਅਤੇ ਨਾਗਰਿਕ ਪੁਲਿਸ ਪ੍ਰਸ਼ਾਸਨ ਤੋਂ ਜਵਾਬ ਦੀ ਮੰਗ ਕਰ ਰਹੇ ਹਨ। ਹੋਰ ਸਖਤੀ, ਤੇਜ਼ ਤਫਤੀਸ਼ ਅਤੇ ਤੇਜ਼ੀ ਨਾਲ ਪੁਲਿਸ ਦੀ ਕਾਰਵਾਈ। ਸਥਾਨਕ ਵਾਸੀਆਂ ਨੇ ਕਿਹਾ ਕਿ ਉਹ ਸੁਰੱਖਿਆ ਮਹਿਸੂਸ ਨਹੀਂ ਕਰਦੇ। ਅਗਲੇ ਪੱਧਰ ਤੇ ਕੀ ਹੋਵੇਗਾ? ਅਸੀਂ ਪੁਲਿਸ ਪ੍ਰਸ਼ਾਸਨ ਤੋਂ ਨਜ਼ਦੀਕੀ ਕਾਰਵਾਈ ਅਤੇ ਸਪਸ਼ਟ ਉੱਤਰ ਵੇਖਣਾ ਚਾਹੁੰਦੇ ਹਾਂ। Jalandhar ਤੋਂ ਖਬਰ ਬਣੀ ਰਹੇਗੀ, ਅਸੀਂ ਅਗਲੇ ਅਪਡੇਟ ਦੇ ਨਾਲ ਵਾਪਸ ਆਵਾਂਗੇ। ਕੈਮਰੇ ਤਾਂ ਹੋ ਸਕਦੇ ਹਨ, ਪਰ ਜਵਾਬਦਾਰੀ ਅਤੇ ਨਤੀਜਾ ਕਿੱਥੇ ਹਨ? Jalandhar ਦੇ ਲੋਕ ਪੁਲਿਸ ਪ੍ਰਸ਼ਾਸਨ ਤੋਂ ਸਪਸ਼ਟ ਕਾਰਵਾਈ ਦੀ ਮੰਗ ਕਰਦੇ ਹਨ।
ਜੀ ਵਿਨੇ ਮਲਹੋਤਰਾ।
ਕਿਹੜੀ ਜਗ੍ਹਾ ਤੋਂ ਭਾਜੀ?
ਮੈਂ ਭਾਜੀ ਬੰਬੇ ਨਗਰ ਨੀਅਰ ਵਡਾਲਾ ਚੌਂਕ।
ਜੀ ਭਾਈ, ਕੀ ਮਾਮਲਾ ਕੀ ਹੈ ਸਾਰਾ, ਦੱਸਿਓ ਮਾੜਾ ਜਿਹਾ।
ਮਾਮਲਾ ਇੰਦਾ ਹੈ ਜੀ, ਮੈਂ ਘਰੋਂ ਨਿਕਲਿਆ ਵਾ ਆਫਿਸ ਵਾਸਤੇ।
ਜੀ।
ਟਾਈਮ ਹੋਣਾ ਜੀ ਅੱਠ ਸਵਾ ਅੱਠ ਦੇ ਵਿੱਚ ਵਿੱਚ ਟਾਈਮ ਹੈ ਜੀ।
ਠੀਕ ਹੈ ਜੀ।
ਤੇ ਮੈਂ ਬਬਰੀਕ ਚੌਂਕ ਪਹੁੰਚਿਆ ਵਾਂ ਆਰਾਮ ਨਾਲ ਸਕੂਟਰ ਤੇ, ਪਿੱਛੋਂ ਬੰਦੇ ਆਏ, ਉਹਨੇ ਮੇਰੀ ਚੇਨੀ ਨੂੰ ਝਪੱਟਾ ਮਾਰਿਆ ਤੇ ਮੈਂ ਚੇਨੀ ਫੜੀ ਆਪ ਕੋਸ਼ਿਸ਼ ਕੀਤੀ ਮੈਂ, ਤੇ ਮੈਂ ਨਾਲ ਹੀ ਨਾ ਬੈਲੈਂਸ ਖਰਾਬ ਹੋ ਗਿਆ ਮੇਰਾ ਸਕੂਟਰ ਦਾ, ਮੈਂ ਪਲਟੀਆਂ ਖਾ ਕੇ ਡਿੱਗ ਗਿਆ ਨਾਲ ਹੀ।
ਕਰੀਬ ਕਿੰਨੇ ਜਾਣੇ ਸੀ ਉਹ?
ਬੰਦੇ ਦੋ ਸੀਗੇ ਜੀ, ਤੇ ਮੋਟਰਸਾਈਕਲ ਮੇਰੇ ਹਿਸਾਬ ਨਾਲ ਪਲਸਰ ਸੀਗਾ ਜੀ, ਕਾਲੇ ਰੰਗ ਦਾ।
ਠੀਕ ਹੈ ਜੀ।
ਬਸ ਜੀ ਮੈਂ ਇੰਨਾ ਕਿ ਮੈਨੂੰ ਪਤਾ ਹੈ ਕਿਉਂ ਮੈਂ ਡਿੱਗ ਗਿਆ ਸੀਗਾ, ਬੰਦਾ ਘਬਰਾ ਵੀ ਜਾਂਦਾ ਵਾ, ਇਹ ਹੋ ਗਿਆ।
ਥਾਣਾ ਕਿਹੜਾ ਪੈਂਦਾ ਭਾਈ?
ਥਾਣਾ ਪੰਜ ਨੰਬਰ ਪੈਂਦਾ ਜੀ।
ਸ਼ਿਕਾਇਤ ਸ਼ਿਕਾਇਤ ਦੇਤੀ ਥਾਣੇ ਭਾਈ ਦੀ?
ਹਾਂਜੀ।
ਥਾਣੇ ਸ਼ਿਕਾਇਤ ਦੇਤੀ ਤੁਸੀਂ ਭਾਈ?
ਹਾਂਜੀ, ਕੰਪਲੇਂਟ ਲਿਖਾਈ ਹੈ ਜੀ ਹੁਣੇ।
ਭਾਜੀ ਹਲੇ ਸਵਾ ਦੱਸ ਦਿਓ, ਅੱਠ ਤੋਂ ਸਵਾ ਅੱਠ ਦਾ ਟਾਈਮ ਹੈ, ਹਲੇ ਦਿਨ ਚੜ੍ਹਿਆ ਹੀ ਆ।
ਹਾਂ ਆ ਦਿਨ ਚੜਿਆ ਹਲੇ।
ਜਿਹੜੀ ਕਿ ਲੁੱਟ ਦੀ ਵਾਰਦਾਤ ਹੋ ਗਈ ਹੈ, ਇਹ ਕਿਹੜਾ ਰਾਤ ਦਾ ਸਮਾਂ ਹੈ, ਕੋਈ ਕੁਛ ਵੀ ਹੈ।
ਬਿਲਕੁਲ ਭਾਜੀ। ਮੈਂ ਤੁਹਾਨੂੰ ਉਹੀ ਤੇ ਕਹਿਣਾ ਪਿਆ ਭਾਜੀ, ਦਿਨ ਦਿਹਾੜੇ ਔਰ ਇੱਥੇ ਬਬਰੀਕ ਚੌਂਕ ਆਪਣਾ ਰਸ਼ ਕਿੰਨਾ ਹੈ ਲੋਕਾਂ ਦਾ ਇੱਥੇ ਭਾਜੀ। ਉੱਥੇ ਜਦੋਂ ਮੈਂ ਟਿਕਿਆ ਵਾ, ਨਾਲ ਹੀ ਬੰਦੇ ਇਕੱਠੇ ਹੋ ਗਏ, ਵੀਹ ਪੱਚੀ ਬੰਦੇ ਆ ਗਏ ਨਾਲ ਹੀ। ਰਾਤ ਦਾ ਟਾਈਮ ਹੋਵੇ ਨਾ ਤੇ ਅਸੀਂ ਕਹੀਏ ਯਾਰ ਕੀ ਕੰਮ ਹੁੰਦਾ, ਸਾਡੀ ਬੇਵਕੂਫੀ ਹੈ ਜੇ ਅਸੀਂ ਕਰੀਏ।
ਹਾਂ ਹਾਂ
ਦਿਨ ਦਿਹਾੜੇ ਜੇ ਕੋਈ ਲੇਟ ਚਾਹ ਤੜਕਾ ਵੀ ਨਹੀਂ ਹੈਗਾ, ਲੋਕੀ ਆਪਣੇ ਕੰਮ- ਕੰਮਾਂ ਜਾ ਰਹੇ ਆ।
ਹਾਂ।
ਜੇ ਇਹ ਹਾਲ ਹੋਏਗਾ ਤੇ ਕੀ ਕਰਾਂਗੇ ਅਸੀਂ, ਦੱਸੋ?
ਬਿਲਕੁਲ, ਨਾਲ ਇੱਥੇ ਬਬਰੀਕ ਚੌਕ ਨਾਕਾ ਵੀ ਲੱਗਾ ਹੁੰਦਾ, ਫਿਰ ਵੀ ਏਡੀ ਵੱਡੀ ਘਟਨਾ ਹੋਣੀ, ਕੀ ਕਹਿੰਦੇ?
ਮੈਂ ਕੀ ਕਸੀਏ ਜੀ ਤੇ ਫਿਰ ਚਲੋ ਇੰਨਾ ਮੇਰਾ ਬਚਾਅ ਹੋ ਗਿਆ ਜੀ। ਕੱਲ ਮੇਰਾ ਦਿਮਾਗ ਤੇ ਕਿਤੇ ਲੱਗ ਜਾਂਦੀ, ਕੁਛ ਲੱਗ ਜਾਂਦੀ, ਮੈਂ ਕਿੱਥੇ ਜਾਂਦਾ ਜੀ?
ਕੋਈ ਪੱਥਰ ਤੇ ਮੈਂ ਡਿੱਗ ਜਾਂਦਾ, ਤੁਹਾਡਾ ਮਿਸ ਹੈਪਨਿੰਗ ਹੋ ਜਾਂਦੀ। ਫੇਰ ਜਨਾਨੀ ਹੈ ਤਾਂ ਮਤਲਬ ਸਕੂਟਰ ਤੇ ਜਾਂਦੀ, ਉਹ ਤਾਂ ਫਿਰ ਮਰਨਾ ਹੀ ਮੌਤ ਹੀ ਹੈ ਫਿਰ ਤੇ ਭਾਜੀ ਉਹ ਔਖਾ ਹੀ ਜਾਂਦਾ ਪਿਆ ਭਾਜੀ।
ਮਤਲਬ ਕਿ ਕਿੱਦਾਂ ਦੇਖਦੇ ਹੋ ਕਿ ਘਰੋਂ ਨਿਕਲਣਾ ਵੀ ਬੜਾ ਮੁਸ਼ਕਿਲ ਲੱਗਦਾ ਹੈਗਾ। ਇਸ ਹਾਲੇ ਦਿਨ ਚੜ੍ਹਿਆ ਹੀ ਆ, ਸਵਾ ਅੱਠ ਹੋਏ ਨੇ, ਅੱਠ ਸਵਾ ਅੱਠ ਦੇ ਵਿੱਚ ਜਿਹੜੀ ਆ ਵਾਰਦਾਤ ਹੋ ਗਈ ਹੈ ਤੇ ਚੋਰਾਂ ਨੂੰ ਕੋਈ ਪੁਲਿਸ ਦਾ ਕੋਈ ਹੈ ਨਹੀਂ ਖੌਫ।
ਬਿਲਕੁਲ ਹੈ ਜੀ। ਹਾਂ, ਮੈਂ ਤੁਹਾਨੂੰ ਇਹ ਤੇ ਕਹਿ ਰਿਹਾ, ਐ ਨਹੀਂ ਰੱਬ ਜਾਣੇ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਦਿਨ ਦਿਹਾੜੇ ਹਿੰਮਤ ਬੜੀ ਉਹਨਾਂ ਦੀ।
ਹੂੰ।
ਠੀਕ ਹੈ ਜੀ।
ਬੰਦਾ ਰਾਤੀ ਵੀ ਕਵੇ ਤੇ ਹੋਵੇ ਗੱਲ।
ਕੀ ਕੀ ਮੰਗ ਮੰਗਦੇ ਹੋ ਪ੍ਰਸ਼ਾਸਨ ਤੋਂ?
ਮੰਗ ਹੈ ਜੀ ਹੁਣ ਇਨਕੁਆਇਰੀ ਕਰਨ ਜੀ, ਇਹਨਾਂ ਨੂੰ ਫੜਿਆ ਜਾਵੇ ਹੁਣ।
ਹੂੰ। ਹੂੰ।
ਠੀਕ।
ਨਹੀਂ, ਅੱਗੇ ਵੀ ਬੜੀਆਂ ਲੁੱਟ ਖੋਹਾਂ ਹੋਈਆਂ ਵਾ, ਪਰ ਥੋੜ੍ਹੇ ਦਿਨ ਪਹਿਲਾਂ ਭਾਰਗੋ ਕੈਂਪ 'ਚ ਹੋਈ ਆ, ਉਸ ਤੋਂ ਬਾਅਦ ਲਾਗੇ ਛਾਗੇ ਚੋਰੀਆਂ ਹੋ ਰਹੀਆਂ।
ਹਾਂ,
ਮਤਲਬ ਕਿ ਚੋਰਾਂ ਦੇ ਜਿਹੜੇ ਹੌਸਲੇ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ।
ਵਧੀ ਜਾਂਦੇ ਪਏ ਨੇ ਬਿਲਕੁਲ ਹੈ ਜੀ। ਦੇਖ ਲਓ, ਕਰੋੜ ਰੁਪਏ ਦੀ ਚੋਰੀ ਥੋੜੀ ਨਹੀਂ ਹੁੰਦੀ ਬਾਊ ਜੀ। ਦੇਖੋ, ਉਹ ਵੀ ਕੈਸ਼, ਫੇਰ ਬੰਦੇ ਫੜੇ ਫੜੇ ਇਹਨਾਂ ਨੇ, ਟਰੇਸ ਕੀਤੇ ਨੇ ਤੇ ਫੇਰ ਨਹੀਂ ਲੋਕ ਡਰਦੇ ਪਏ। ਦੇਖ ਲਓ, ਹੁਣ ਤੇ ਅੱਜ ਕੱਲ ਦੇਖੋ ਭਾਜੀ, ਕੈਮਰੇ ਹਰ ਜਗ੍ਹਾ ਹੋ ਗਏ ਨੇ। ਹੁਣ ਬੰਦਾ ਟਰੇਸ ਕਰਦਾ, ਕੋਈ ਵੱਡੀ ਗੱਲ ਨਹੀਂ ਹੈ ਕਿ ਹਰ ਦੁਕਾਨ ਦੇ ਬਾਹਰ ਕੈਮਰੇ ਹੈ, ਸਭ ਕੁਝ ਹੈ। ਦੇਖੋ, ਕਲਿਊ ਤੇ ਮਿਲ ਹੀ ਜਾਣਾ ਕੋਈ ਨਾ ਕੋਈ, ਮੋਟਰਸਾਈਕਲ ਹੈਗਾ ਵਾ, ਕੁਛ ਨਾ ਕੁਛ ਤੇ ਹੋਏਗਾ ਹੀ।
ਹਾਂ।
ਬਾਕੀ ਵਿਸ਼ਵਾਸ ਹੈਗਾ ਜੀ ਪ੍ਰਸ਼ਾਸਨ ਦੇਖੋ ਨਾਲ ਕੀ ਕਰਦੇ ਨੇ। ਬਾਕੀ ਹੁਣੇ ਆਏ ਆ, ਕੰਪਲੇਂਟ ਉਹਨਾਂ ਨੇ ਲਿਖ ਲਈ ਸਾਡੀ ਤੇ ਹੁਣ ਆਪਾਂ ਕੈਮਰੇ ਕੁਮਰੇ ਕਹਿੰਦੇ ਸੀਸੀਟੀਵੀ ਚੈੱਕ ਕਰਦੇ ਆ।
ਹੂੰ।
ਠੀਕ ਹੈ ਜੀ।
ਪਰਸਨ ਹੈ ਵਿਨੈ ਮਲਹੋਤਰਾ, ਉਹ ਆਪਣੇ ਦਫ਼ਤਰ ਨੂੰ ਜਾ ਰਿਹਾ ਸੀ ਬਸਤੀ ਨੂੰ, ਤੇ ਜਦੋਂ ਜਾ ਰਿਹਾ ਸੀ ਆਪਣੇ ਰਵਿਦਾਸ ਚੌਂਕ ਤੋਂ ਬਬਰੀਕ ਚੌਂਕ ਤੋਂ, ਮੇਰੇ ਬਬਰੀਕ ਚੌਂਕ ਉਹਦੀ ਚੈਨ ਚੋਰੀ ਨਿਕਲੇ।
ਜੀ। ਜੀ।
ਉਹਦੇ ਦੱਸਣ ਮੁਤਾਬਕ ਦੋ ਮੁੰਡੇ ਪਲਸਰ ਤੇ ਸਵਾਰ ਸੀ ਤੇ ਉਹਦੀ ਚੈਨ ਸਨੈਚ ਕਰਕੇ ਚਲੇ ਗਏ।
ਜੀ। ਹੂੰ। ਕਿੱਦਾਂ ਦੇਖ ਰਹੇ ਹੋ ਸਰ, ਹਾਲੇ ਦਿਨ ਚੜ੍ਹਿਆ ਹੀ ਆ, ਅੱਠ ਸਵਾ ਅੱਠ ਦੇ ਕਰੀਬ ਜਿਹੜੇ ਕਿ ਚੋਰਾਂ ਦੇ ਜਿਹੜੇ ਹੌਸਲੇ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ।
ਜਿਹੜੇ ਹੈਗੇ ਉਹਨਾਂ ਨੂੰ ਕਾਬੂ ਕਰਾਂਗੇ ਜੀ, ਠੀਕ ਹੈ।
ਹੂੰ।
ਬਾਕੀ ਦੇਖਦੇ ਕੈਮਰੇ ਵਗੈਰਾ ਟਾਲਦੇ ਪਏ ਆ, ਇਹਨਾਂ ਨੂੰ ਨਾਲ ਲੈ ਕੇ।
ਹੂੰ। ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜੀ?
ਨਹੀਂ, ਫਿਲਹਾਲ ਦੀ ਘੜੀ ਨਹੀਂ। ਪਹਿਲਾਂ ਇਹਨਾਂ ਦਾ ਰੂਟ ਦੇਖਾਂਗੇ, ਕਿਹੜੇ ਰੂਟ ਤੋਂ ਇਹ ਆਉਂਦੇ ਆ, ਕਿੱਥੋਂ ਇਹਨਾਂ ਦੇ ਪਿੱਛੇ ਲੱਗੇ ਆ।
ਹੂੰ।
ਦੇਖੋ, ਪ੍ਰੋਪਰ ਕੈਮਰੇ ਦੀ ਕਲੈਰਿਟੀ ਲੈ ਕੇ ਫਿਰ ਉਸ ਤੋਂ ਬਾਅਦ।
ਹੂੰ। ਕੁਛ ਹੀ ਕਦਮਾਂ ਤੇ ਸਰ ਨਾਕਾ ਵੀ ਲੱਗਦਾ, ਕੁਛ ਹੀ ਕਦਮਾਂ ਤੇ ਥਾਣਾ ਵੀ ਹੈਗਾ ਵਾ। ਕਿੱਦਾਂ ਦੇਖਦੇ ਹੋ ਕਿ ਜਿਹੜੇ ਕਿ ਚੋਰਾਂ ਚੋਰਾਂ ਵੱਲੋਂ ਜਿਹੜੀ ਲਗਾਤਾਰ ਵਾਰਦਾਤਾਂ?
ਸਵੇਰ ਦਾ ਟਾਈਮ ਸੀ, ਫਿਲਹਾਲ ਦੀ ਘੜੀ ਤੇ ਇਹਨਾਂ ਦੀ ਸ਼ਿਫਟ ਚੇਂਜ ਪੀਸੀਆਰ ਦੀ ਹੁੰਦੀ ਹੈ, ਇਹ ਤੱਕ ਨਾਕਾ ਨਹੀਂ ਚੱਲਦਾ।
ਹੂੰ। ਮੈਂ ਉਹੀ ਕਹਿ ਰਿਹਾ ਸਰ, ਘਰੋਂ ਨਿਕਲਣਾ ਵੀ ਕਾਫੀ ਮੁਸ਼ਕਿਲ ਹੋ ਚੁੱਕਾ। ਸਵੇਰ ਦਾ ਸਵਾ ਅੱਠ ਵਜੇ, ਅੱਠ ਤੋਂ ਸਵਾ ਅੱਠ ਦਾ ਟਾਈਮ ਹੈ ਕਿ ਬੰਦਾ ਘਰੋਂ ਨਿਕਲਣਾ ਵੀ ਇੱਦਾਂ ਕਿ ਚੋਰ ਜਿਹੜੇ ਕਿ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ।
ਕੋਈ ਗੱਲ ਨਹੀਂ, ਵੈਰੀਫਾਈ ਕਰਕੇ ਇਹਨਾਂ ਨੂੰ ਕਾਬੂ ਕਰਾਂਗੇ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹੈਲੋ।
ਹਾਂਜੀ ਸਰ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ ਜੀ?
ਇਹਨਾਂ ਦੇ ਬਿਆਨ ਲੈ ਕੇ ਐਫ ਆਈ ਆਰ ਰਜਿਸਟਰ ਕਰਾਂਗੇ, ਕੈਮਰੇ ਚੈੱਕ ਕਰਕੇ ਹੈਗੇ ਅਸੀਂ ਉਹਨਾਂ ਨੂੰ ਫੜਾਂਗੇ।
ਅ- ਸਰ, ਇੱਕ ਇਹ ਵੀ ਸਵਾਲ ਹੈਗਾ, ਥੋੜੀ ਦੂਰ ਹੀ ਨਸ਼ਾ ਛੁਡਾਊ ਕੇਂਦਰ ਹੈਗਾ, ਉੱਥੇ ਜਿਹੜੇ ਨਸ਼ੇ ਦੀ ਅ, ਲੱਤ ਲੱਗੀ ਜਿਹਨਾਂ ਨੂੰ, ਉਹ ਦਵਾਈਆਂ ਲੈਣ ਆਉਂਦੇ ਨੇ। ਉੱਥੇ ਕੁਝ ਟਾਈਮ ਪਹਿਲਾਂ ਵੀ ਇੱਕ ਮਰਡਰ ਹੋਇਆ ਸੀਗਾ ਦਵਾਈ ਨੂੰ ਲੈ ਕੇ। ਕਿੱਦਾਂ ਦੇਖਦੇ ਹੋ ਕਿ ਕਿ ਲੱਗਦਾ ਨਹੀਂ ਕਿ ਉੱਥੋਂ ਦੀ ਕੋਈ ਪਲਾਨ ਬਣਾਉਂਦੇ ਹੋਣਗੇ ਅ, ਜਿਹੜੇ ਕਿ ਲੁੱਟ ਦੀ ਵਾਰਦਾਤ ਕਰਦੇ ਨੇ?
ਇਸ ਸੰਬੰਧੀ ਅਜੇ ਤੱਕ ਕੁਛ ਕਿਹਾ ਨਹੀਂ ਜਾ ਸਕਦਾ ਜੀ।
ਹੂੰ।
ਆਪਾਂ ਕੈਮਰੇ ਦੇਖਾਂਗੇ, ਕੇਸ ਵੈਰੀਫਾਈ ਕਰਕੇ ਉਹਨਾਂ ਨੂੰ ਫੜਾਂਗੇ।
ਤੁਸੀਂ ਦੇਖ ਰਹੇ ਹੋ Star News Punjabi.